ਆਹ ਦੇਖੋ, ਇਹ ਆ ਜੀ ਇਹਨਾਂ ਦਾ ਸਾਰਿਆਂ ਤੋਂ ਐਡਵਾਂਸ ਰੋਬੋਟ। ਤੁਰਦਾ ਵੀ ਆ, ਬੰਦਿਆਂ ਵਾਂਗੂ ਖੇਡਦਾ ਵੀ ਆ, ਰੇਸ ਵੀ ਲਾਉਂਦਾ, ਭੰਗੜਾ ਵੀ ਪਾਉਂਦਾ। ਉਹ ਲੱਗ ਗਿਆ, ਆਪਦੇ ਏਰੀਏ 'ਚ ਜਾ ਵੜਿਆ, ਆਪਦੇ ਰੈਸਟ ਰੂਮ 'ਚ ਪਹੁੰਚ ਗਿਆ। ਹੁਣ ਇੱਥੇ ਪਹੁੰਚ ਕੇ ਆਰਾਮ ਕਰੂਗਾ। ਪਈ ਆ। ਇਹ ਅਸਲ ਦੇ ਵਿੱਚ ਬੰਬ ਪ੍ਰੂਫ ਆ ਜੀ। ਜੇ ਸਾਹਮਣੇ ਕਿਸੇ ਨਾਲ ਦੋ ਧਿਰਾਂ ਦੇ ਵਿੱਚ ਲੜਾਈ ਹੁੰਦੀ ਆ, ਕਿਸੇ ਵੀ ਥਾਂ ਦੇ ਉੱਤੇ ਲੋੜ ਪੈ ਸਕਦੀ ਹੈ, ਚਾਹੇ ਆਰਮੀ ਇਹਨੂੰ ਯੂਜ਼ ਕਰੇ, ਚਾਹੇ ਕਿਵੇਂ ਵੀ, ਤਾਂ ਇਹ ਬੰਬ ਪ੍ਰੂਫ ਗੱਡੀਆਂ ਨੇ, ਪੁਲਿਸ ਵਾਲੇ ਇਹਨੂੰ ਯੂਜ਼ ਕਰਦੇ ਨੇ। ਪੂਰਾ ਆ ਇਹਨਾਂ ਦਾ ਸਾਰਿਆਂ ਤੋਂ ਐਡਵਾਂਸ ਰੋਬੋਟ ਆ। ਆਹ ਦੇਖੋ ਤੁਸੀਂ, ਬੰਨ੍ਹ ਕੇ ਬਿਠਾਇਆ ਹੋਇਆ। ਇਹ ਡਿੱਗਿਆ ਡੁੱਗਿਆ ਵੀ ਹੋਇਆ, ਸੱਟਾਂ ਸੁੱਟਾਂ ਖਾਈ ਫਿਰਦਾ। ਆਹ ਦੇਖੋ, ਸਭ ਤੋਂ ਐਡਵਾਂਸ ਰੋਬੋਟ। ਜੇ ਆਹ ਦੋ ਚੀਜ਼ਾਂ ਮੇਜਰ ਇਸ਼ੂ ਨੇ, ਹੋਰ ਵੀ ਬਹੁਤ ਇਸ਼ੂ ਹੋ ਸਕਦੇ ਨੇ। ਇਹ ਦੋ ਮੇਜਰ ਇਸ਼ੂ ਨੇ, ਆਪਸੀ ਭਾਈਚਾਰਾ, ਮਤਲਬ ਦੰਗੇ ਦੁੰਗੇ ਚੱਲਦੇ ਰਹਿਣ, ਜਾਂ ਫਿਰ ਸਰਕਾਰਾਂ ਨਾ ਚੱਜ ਦੀਆਂ ਹੋਣ, ਕੰਮ ਦੀਆਂ ਹੋਣ। ਹੁਣ ਇਹਨਾਂ ਦੇਸ਼ਾਂ ਦੀ ਆਪਾਂ ਗੱਲ ਕਰੀਏ, ਚਾਈਨਾ ਦੀ ਗੱਲ ਕਰੀਏ, ਤਾਂ ਚਾਈਨਾ ਦੇ ਵਿੱਚ ਲੋਕਾਂ ਦਾ ਆਪਸ ਦੇ ਵਿੱਚ ਭਾਈਚਾਰਾ ਬਹੁਤ ਆ, ਪ੍ਰੇਮ ਪਿਆਰ ਬਹੁਤ ਆ। ਉਹਦਾ ਕਾਰਨ ਇੱਕ ਇਹ ਆ ਵੀ ਇਹ ਲੋਕ 80% ਨਾਸਤਿਕ ਨੇ। ਤੁਸੀਂ ਸਾਹਮਣੇ ਦੇਖੋ ਯਾਰ, ਇੱਥੇ ਨਾ ਬੋਰਡ ਲਾਇਆ ਹੋਇਆ, ਬੋਰਡ ਤੇ ਲਿਖਿਆ ਹੋਇਆ ਵੀ ਇਹ ਰੋਬੋਟ ਦੀ ਪਾਰਕਿੰਗ ਆ। ਤੇ ਜਿੰਨੀਆਂ ਆਹ ਗੱਡੀਆਂ ਖੜ੍ਹੀਆਂ ਨੇ, ਆਹ ਪੰਜ ਆਹ ਖੜ੍ਹੀਆਂ ਨੇ, ਚਾਰ ਪੰਜ ਮਗਰ ਖੜ੍ਹੀਆਂ ਨੇ, 10 ਗੱਡੀਆਂ ਖੜ੍ਹੀਆਂ ਨੇ। ਇੱਥੇ ਸਿਰਫ ਰੋਬੋਟ ਖੜ੍ਹ ਸਕਦੇ ਨੇ, ਦੂਜੀ ਕੋਈ ਹੋਰ ਗੱਡੀ ਆ ਕੇ ਖੜ੍ਹ ਨਹੀਂ ਸਕਦੀ। ਤਾਂ ਕਰਕੇ ਇੱਥੇ ਸਪੈਸ਼ਲ ਲਿਖਿਆ ਹੋਇਆ ਵੀ ਕੋਈ ਮੈਨੂਅਲ ਬੰਦਾ ਲਿਆ ਕੇ ਇੱਥੇ ਗੱਡੀ ਨਾ ਲਾ ਦੇ, ਫਿਰ ਰੋਬੋਟ ਕਿੱਥੇ ਖੜ੍ਹਨਗੇ? ਕਿਉਂਕਿ ਇਹ ਆਟੋਮੈਟਿਕ ਸੈਂਸਰ ਹੁੰਦੇ ਨੇ, ਇਹਨਾਂ ਨੇ ਆਪਦੇ ਅਕੋਰਡਿੰਗ ਉੱਥੇ ਖੜ੍ਹ ਜਾਣਾ ਹੁੰਦਾ। ਤਾਂ ਕਰਕੇ ਇਹਨਾਂ ਦੀ ਸਪੈਸ਼ਲ ਪਾਰਕਿੰਗ ਬਣਾਈ ਹੋਈ ਆ। ਤੇ ਤੁਸੀਂ ਇੱਧਰ ਦੇਖੋ ਆਲੇ ਦੁਆਲੇ ਕਿੱਡੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ ਨੇ ਯਾਰ। ਇਹਨਾਂ ਬਿਲਡਿੰਗਾਂ ਦੇ ਵਿੱਚ ਘੱਟੋ ਘੱਟ 200-200 ਫਲੋਰ ਆ, 200-200। ਉਹ ਦੇਖੋ, ਤੇ ਆਲੇ ਦੁਆਲੇ ਇੱਧਰਲੇ ਪਾਸੇ ਲੋਕਾਂ ਦੀ ਰਿਹਾਇਸ਼ ਬਣੀ ਹੋਈ ਆ। ਇਸ ਟਾਈਮ ਆਪਾਂ ਜਿਹੜੇ ਪਲਾਜ਼ੇ ਦੇ ਵਿੱਚ ਆਏ ਹੋਏ ਆ ਜੀ, ਇਸ ਨੂੰ ਕਿਹਾ ਜਾਂਦਾ ਕੋਕੋ ਪਾਰਕ। ਇੱਕ ਚੀਜ਼ ਤੁਹਾਨੂੰ ਮੈਂ ਹੋਰ ਦਿਖਾ ਦਾਂ ਯਾਰ, ਜਿਹੜੀ ਆ ਸਾਹਮਣੇ ਮਸ਼ੀਨ ਖੜ੍ਹੀ ਆ, ਇਹ ਹੁਣ ਤੋਂ 3-4 ਦਿਨ ਜਿਹੜੇ ਪਹਿਲਾਂ ਵਲੌਗ ਪਾਏ ਸੀ, ਉਹਦੇ ਵਿੱਚ ਮੈਂ ਦਿਖਾਤੀ ਸੀ। ਇਹ ਝਾੜੂ ਮਾਰਦੀ ਹੈ ਜੀ ਮਸ਼ੀਨ, ਆਟੋਮੈਟਿਕ ਆ ਇਹ, ਰੋਬੋਟ ਹੀ ਆ ਵੀ, ਸੈਂਸਰ ਲੱਗੇ ਹੋਏ ਨੇ, 360 ਕਵਰ ਕਰਦੀ ਆ। ਥੱਲੋਂ ਨਾਲੇ ਤਾਂ ਹੂੰਝੀ ਜਾਊਗੀ, ਨਾਲੇ ਵੈਕਿਊਮ ਦੇ ਨਾਲ ਸਾਰਾ ਕੂੜਾ ਆਪਦੇ ਅੰਦਰ ਖਿੱਚ ਲੈਂਦੀ ਆ। ਤੇ ਇਹਦੀ ਵੀ ਪਾਰਕਿੰਗ ਅਲੱਗ ਤੋਂ ਆ, ਇੱਥੇ ਆ ਕੇ ਇਹ ਖੜ੍ਹ ਗਈ, ਵਿੱਚ ਵਿਚਾਲੇ ਨਹੀਂ ਖੜ੍ਹੀ ਹੋਈ। ਆਹ ਦੇਖੋ, ਸਾਰਾ ਵਿਹੜਾ ਇੱਧਰਲੇ ਪਾਸੇ ਪਿਆ ਤੇ ਇਹਨੇ ਅਲੱਗ ਤੋਂ ਆਪਦੀ ਪਾਰਕਿੰਗ ਵਾਲੀ ਥਾਂ ਮੱਲ ਲਈ। ਬੰਦਿਆਂ ਵਾਂਗੂ ਨਹੀਂ ਹੈਗੀ ਵੀ ਜਿੱਥੇ ਜੀ ਕੀਤਾ ਉੱਥੇ ਹੀ ਖੜ੍ਹ ਜੇ, ਵੀ ਆਪੇ ਹੀ ਲੰਘੀ ਜਾਣਗੇ ਜਿਹਨੇ ਲੰਘਣਾ ਹੋਊ। ਆਪਣੇ ਨਾਲ ਤਾਂ ਰੋਬੋਟ ਸਿਆਣੇ ਨੇ ਵੀ ਸਾਈਡ ਤੇ ਲੱਗ ਕੇ ਖੜ੍ਹ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕੋਕੋ ਪਾਰਕ ਦੇ ਵਿੱਚ ਆਪਾਂ ਕੀ ਦੇਖਣ ਆਏ ਆ ਜੀ? ਇੱਥੇ ਨਾ ਇੱਕ ਸ਼ੋਰੂਮ ਖੁੱਲ੍ਹਿਆ, ਉਹ ਸ਼ੋਰੂਮ ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਨਹੀਂ ਹੈਗਾ।
ਤੇ ਉਹ ਇੱਕੋ ਇੱਕ ਸ਼ੋਰੂਮ ਆ, ਸਿੰਗਲ ਸ਼ੋਰੂਮ ਆ, ਤੇ ਅੱਜ ਤੋਂ ਮਹੀਨਾ ਪਹਿਲਾਂ ਇਸ ਸਿਟੀ ਦੇ ਵਿੱਚ ਖੁੱਲ੍ਹਿਆ ਜੀ। ਉਹ ਹੈਗਾ 6S technology ਦੇ ਨਾਲ ਬਣੇ ਹੋਏ ਰੋਬੋਟ। ਕਹਿੰਦੇ ਇਹ ਬਹੁਤ ਹਾਈ ਟੈਕਨੋਲੋਜੀ ਆ ਤੇ ਇਸ ਟੈਕਨੋਲੋਜੀ ਦੇ ਰੋਬੋਟ ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਨਹੀਂ ਹਜੇ ਤੱਕ ਬਣੇ, ਤੇ ਚਾਈਨਾ ਨੇ ਉਹ ਬਣਾਤੇ ਤੇ ਉਹਦਾ ਪਹਿਲਾ ਸ਼ੋਰੂਮ ਇੱਥੇ ਖੋਲ੍ਹਤਾ, ਵੇਚਣੇ ਵੀ ਲਾਤੇ, ਲੋਕ ਉਹਨਾਂ ਨੂੰ ਖਰੀਦ ਵੀ ਰਹੇ ਨੇ। ਸੋ ਆਪਾਂ ਉਹ ਵਾਲਾ ਸ਼ੋਰੂਮ ਦੇਖਣ ਆਏ ਹੋਏ ਆ। ਦੇਖਦੇ ਆ ਕਿਵੇਂ ਦੇ ਰੋਬੋਟ ਨੇ, ਕੀ ਕੀ ਕੰਮ ਕਰਦੇ ਨੇ, ਕੀ ਕੀ ਉਹਨਾਂ ਦੀ ਖਾਸੀਅਤ ਆ, ਬੰਦਿਆਂ ਦੇ ਉਹ ਕਿੰਨਾ ਕੰਮ ਆ ਸਕਦੇ ਨੇ। ਸੋ ਸਾਰੀਆਂ ਗੱਲਾਂ ਬਾਤਾਂ ਅੱਜ ਵਾਲੇ ਵਲੌਗ ਦੇ ਵਿੱਚ ਕਰਾਂਗੇ। ਸੋ ਟੈਕਨੋਲੋਜੀਆ ਹੋਇਆ ਪਿਆ ਕੰਮ। ਆਹ ਦੇਖੋ ਯਾਰ, ਬਿਲਡਿੰਗਾਂ ਦੇਖਿਓ, ਓਏ ਹੋਏ ਹੋਏ, ਜਿੱਧਰ ਮਰਜ਼ੀ ਤੁਸੀਂ ਨਿਗਾਹ ਮਾਰੋ। ਇਹ ਇਕੱਲੀਆਂ ਇੱਥੇ ਨਹੀਂ ਹੈਗੀਆਂ, ਪਲਾਜ਼ਿਆਂ ਦੇ ਵਿੱਚ ਤਾਂ ਦੇਖੋ ਭਰਿਆ ਪਿਆ ਬਿਲਡਿੰਗ ਵਾਲਾ ਭੰਡਾਰ। ਜੇ ਤੁਸੀਂ ਇਹੋ ਜਿਹੇ ਪਲਾਜ਼ਿਆਂ ਦੇ ਵਿੱਚ ਆ ਜਾਓਗੇ ਨਾ, ਤਾਂ ਤੁਹਾਨੂੰ ਬਿਲਡਿੰਗਾਂ ਦਾ ਭੰਡਾਰ ਹੀ ਮਿਲੂਗਾ। ਮੇਨ ਰੋਡ ਤੇ ਵੀ ਬਿਲਡਿੰਗਾਂ ਮਿਲਣਗੀਆਂ, ਪਰ ਐਡੀਆਂ ਉੱਚੀਆਂ ਉੱਚੀਆਂ ਨਹੀਂ। ਉਹ ਯਾਰ ਸਾਹਮਣੇ ਦੇਖੋ, ਡਰੋਨ ਡਰੂਨ ਜਿਹੜਾ ਇੱਥੇ ਹਵਾ ਚੋਂ ਹੀ ਉੱਡੀ ਜਾਂਦੇ ਰਹਿੰਦੇ ਨੇ। ਮੈਨੂੰ ਲੱਗਦਾ ਇੱਥੇ ਨਾ, ਤੁਹਾਨੂੰ ਸ਼ਾਇਦ ਕਈ ਲੋਕਾਂ ਨੂੰ ਪਤਾ ਵੀ ਹੋਵੇ ਬਈ ਚਾਈਨਾ ਦੇ ਵਿੱਚ ਨਾ ਡਰੋਨ ਦੇ ਨਾਲ ਡਿਲੀਵਰੀ ਹੁੰਦੀ ਆ ਫੂਡ ਦੀ। ਆਪਾਂ ਫੂਡ ਨਹੀਂ ਆਰਡਰ ਕਰਦੇ ਜ਼ੋਮੈਟੋ ਤੋਂ, ਸਵੀਗੀ ਤੋਂ, ਮੋਟਰਸਾਈਕਲ ਵਾਲਾ ਆਪਣੇ ਘਰੇ ਫੂਡ ਲੈ ਕੇ ਆ ਜਾਂਦਾ ਤੇ ਆਪਾਂ ਉਹਨੂੰ ਕੋਡ ਕਾਰਡ ਦੇ ਕੇ ਉਹਦੇ ਕੋਲੋਂ ਫੂਡ ਲੈ ਲੈਂਦੇ ਆ। ਇੱਥੇ ਕੰਮ ਕੀ ਆ ਵੀ ਤੁਸੀਂ ਫੂਡ ਆਰਡਰ ਕਰੋਗੇ, ਡਰੋਨ ਚੱਲੂਗਾ ਰੈਸਟੋਰੈਂਟ ਦੇ ਵਿੱਚੋਂ ਤੇ ਪਾਰਟੀਕੂਲਰ ਇੱਕ ਥਾਂ ਬਣਾਈ ਹੋਈ ਆ, ਤੁਸੀਂ ਉਸ ਥਾਂ ਦੇ ਉੱਤੇ ਜਾ ਕੇ ਖੜ੍ਹ ਜਾਣਾ, ਡਰੋਨ ਤੁਹਾਡਾ ਖਾਣਾ ਲੈ ਕੇ, ਤੁਹਾਡੀ ਕੌਫੀ ਲੈ ਕੇ ਉੱਡ ਕੇ ਹਵਾ ਦੇ ਵਿੱਚ ਉਸ ਥਾਂ ਦੇ ਉੱਤੇ ਪਹੁੰਚ ਜੂਗਾ ਜਿੱਥੇ ਤੁਸੀਂ ਖੜ੍ਹ ਕੇ ਆਰਡਰ ਕਰਨਾ। ਹੁਣ ਗੱਲ ਐ ਵੀ ਆਰਡਰ ਮੈਂ ਕਰ ਵੀ ਲੈਂਦਾ, ਪਰ ਗੱਲ ਉੱਥੇ ਆ ਵੀ ਕੋਈ ਖਾਣ ਪੀਣ ਵਾਲਾ ਸਿਸਟਮ ਦੂਜਾ ਯਾਰ, ਨਾਨ ਵੈਜ ਵਾਲਾ ਜੇ ਕੋਈ ਮਿਲਦਾ ਹੁੰਦਾ ਆਪਣੇ ਕੰਮ ਦਾ ਫੂਡ, ਤਾਂ ਤੁਹਾਨੂੰ ਆਪਾਂ ਉਹ ਵੀ ਐਕਸਪੈਰੀਮੈਂਟ ਕਰਕੇ ਦਿਖਾ ਆਂਦੇ। ਪਰ ਪਿਛਲੀਆਂ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਡਰਾਈਵਰਲੈਸ ਟੈਕਸੀ ਦਾ ਐਕਸਪੀਰੀਅੰਸ ਜ਼ਰੂਰ ਕਰਵਾਇਆ ਜੀ, ਜਿਹਦੇ ਵਿੱਚ ਕੋਈ ਬੰਦਾ ਨਹੀਂ ਬਹਿੰਦਾ, ਆਟੋਮੈਟਿਕ ਉਹ ਜਿਹੜੀ ਟੈਕਸੀ ਆ ਉਹ ਚੱਲਦੀ ਆ। ਸੋ ਉਸ ਵੀਡੀਓ ਨੂੰ ਜਾ ਕੇ ਤੁਸੀਂ ਜ਼ਰੂਰ ਦੇਖ ਲਿਓ। ਹੁਣ ਆਪਾਂ ਪਰਲੇ ਪਾਸੇ ਨੂੰ ਜਾਂਦੇ ਆ ਤੇ ਕੋਸ਼ਿਸ਼ ਕਰਦੇ ਆ ਲੱਭਣ ਦੀ ਵੀ ਕਿੱਥੇ ਮਿਲਣੀ ਆ ਆਪਾਂ ਨੂੰ ਉਹ ਸ਼ਾਪ, ਦੁਕਾਨ ਜਿੱਥੇ ਰੋਬੋਟ ਵਿਕਦੇ ਨੇ। ਤੇ ਰੋਬੋਟਾਂ ਦਾ ਰੇਟ ਵੀ ਦੇਖਾਂਗੇ ਯਾਰ ਵੀ ਕਿੰਨਾ ਕੁ ਹਾਈ ਪ੍ਰਾਈਸ ਆ ਉਹਨਾਂ ਦਾ। ਵੈਸੇ ਤਾਂ ਆਮ ਬੰਦੇ ਰੇਂਜ ਤੋਂ ਬਾਹਰ ਹੀ ਹੁੰਦੇ ਨੇ, ਉਹ ਤਾਂ ਇਹ ਟੈਕਨੋਲੋਜੀ ਦਾ ਐਕਸਪੈਰੀਮੈਂਟ ਕਰੀ ਜਾਂਦੇ ਨੇ, ਕੋਈ ਖਰੀਦਦਾ ਹੋਊਗਾ, ਪਤਾ ਨਹੀਂ ਨਹੀਂ ਖਰੀਦਦਾ ਹੋਊਗਾ, ਉਹਦਾ ਕੋਈ ਆਈਡੀਆ ਨਹੀਂ। ਹੁਣ ਆਪਾਂ ਐਡੇ ਵੱਡੇ ਪਲਾਜ਼ੇ ਦੇ ਵਿੱਚ ਆਏ ਆ, ਫਿਰ ਵੀ ਤੁਸੀਂ ਦੇਖੋ ਵੀ ਇੱਥੇ ਇਹਨਾਂ ਨੇ ਵੱਡੇ ਵੱਡੇ ਦਰਖਤ ਲਾਏ ਹੋਏ ਨੇ। ਇੱਧਰਲੇ ਪਾਸੇ ਤੁਸੀਂ ਦੇਖੋ, ਵੱਡੇ ਵੱਡੇ ਦਰਖਤ ਲਾਏ ਹੋਏ ਨੇ, ਗ੍ਰੀਨਰੀ ਆ ਪੂਰੀ, ਕੱਲੀਆਂ ਬਿਲਡਿੰਗਾਂ ਨਹੀਂ ਹੈਗੀਆਂ। ਇੱਧਰ ਵੀ ਦੇਖੋ, ਗ੍ਰੀਨਰੀ ਦਿਖ ਰਹੀ ਹੈ ਨਾ ਸਾਰੀ। ਤੇ ਆਹ ਦੇਖੋ ਪਰਲੇ ਪਾਸੇ, ਉਹ ਦੇ। ਸੋ ਸਾਰਾ ਇਹਨਾਂ ਨੇ ਮੇਨਟੇਨ ਕੀਤਾ ਹੋਇਆ ਯਾਰ, ਕੱਲਾ ਬਿਲਡਿੰਗਾਂ ਤੇ ਨਹੀਂ, ਇਹਨਾਂ ਨੇ ਸ਼ੀਸ਼ਿਆਂ ਤੇ ਕੱਚ ਤੇ ਜ਼ੋਰ ਨਹੀਂ ਦਿੱਤਾ। ਨਹੀਂ ਤਾਂ ਇਹ ਥਾਂ ਦੇ ਉੱਤੇ ਇੰਨੀ ਗਰਮੀ ਵੱਧ ਜੇ ਨਾ, ਕੱਲੀਆਂ ਬਿਲਡਿੰਗਾਂ ਹੋਣ, ਬੰਦੇ ਦਾ ਰਹਿਣਾ ਔਖਾ ਹੋ ਜੇ। ਆਹ ਐਕਟੀਵਿਟੀਆਂ ਸ਼ਾਮ ਨੂੰ ਹੋਣਗੀਆਂ, ਗੁਬਾਰੇ ਗਬੂਰੇ ਜੇ ਭਰੀ ਜਾਂਦੇ ਨੇ ਬੱਚਿਆਂ ਦੇ ਖੇਡਣ ਵਾਸਤੇ। ਸ਼ਾਮ ਨੂੰ ਬਹੁਤ ਜ਼ਿਆਦਾ ਮਾਹੌਲ ਇੱਥੇ ਗਰਮ ਹੁੰਦਾ। ਤੇ ਤੁਸੀਂ ਆਪ ਦੇਖੋ ਬਈ ਹਜੇ ਇੱਥੇ ਬਹੁਤ ਘੱਟ ਲੋਕ ਨੇ। ਸ਼ਾਮ ਨੂੰ ਤੁਸੀਂ ਨਿਕਲੋ 5-6 ਵਜੇ ਤੋਂ ਬਾਅਦ, ਪੈਰ ਧਰਨ ਨੂੰ ਥਾਂ ਨਹੀਂ ਹੁੰਦਾ ਇਹਨਾਂ ਪਲਾਜ਼ਿਆਂ ਦੇ ਵਿੱਚ, ਜਿੱਥੇ ਮਰਜ਼ੀ ਚਲੇ ਜਾਓ। ਉਹ ਸੀ ਯਾਰ, ਐਵੇਂ ਦੀ ਸ਼ੇਪ ਬਣੀ ਹੋਈ ਆ ਜਿਹੜੀ ਆਹ ਨਾ, ਇਹ ਰੋਬੋਟ ਦੀ ਦੁਕਾਨ ਆ।
ਆਹ ਅਖਬਾਰ ਵਾਲੀਆਂ ਮਸ਼ੀਨਾਂ ਹੀ ਆ ਯਾਰ, ਥਾਂ ਥਾਂ ਦੇ ਉੱਤੇ ਲੱਗੀਆਂ ਹੋਈਆਂ ਨੇ। ਆਹ ਦੇਖੋ, ਐਵੇਂ ਦੀ ਉੱਧਰ ਮੈਂ ਤੁਹਾਨੂੰ ਰਾਤ ਨੂੰ ਦਿਖਾਇਆ ਸੀ ਨਾ, ਅੱਜ ਮੈਂ ਤੁਹਾਨੂੰ ਦਿਨੇ ਦਿਖਾ ਰਿਹਾ। ਤੇ ਮਤਲਬ ਕਿੰਨਾ ਬਣ ਗਿਆ ਇਹ? 80 ਰੁਪਏ ਦੇ ਵਿੱਚ ਤੁਹਾਨੂੰ ਫੋਟੋ ਕੱਢ ਕੇ ਦੇ ਦੇਣਗੇ ਇਹ। ਤੇ ਨਾਲ ਹੀ ਇਧਰਲੇ ਪਾਸੇ ਰੋਬੋਟ ਖੜ੍ਹਾ ਜੀ, ਜਿਹੜਾ ਕਿ ਆਈਸਕ੍ਰੀਮ ਤਿਆਰ ਕਰਦਾ। ਆਈਸਕ੍ਰੀਮ ਤਾਂ ਆਪਾਂ ਖਾ ਹੀ ਲੈਂਦੇ ਹਾਂ। ਕਿਹੜੀ ਖਾਈਏ? ਫਲੇਵਰ ਆਈਸਕ੍ਰੀਮ, ਲੈਮਨ, ਇਹ ਉਹ। ਆਹ ਕਰਦੇ ਭਰਾਵਾ, ਸਟ੍ਰਾਬੇਰੀ ਆਈਸਕ੍ਰੀਮ, ਓਕੇ। ਦਿਖ ਰਿਹਾ ਤੁਹਾਨੂੰ? ਹਾਂ, ਦਿਖ ਰਿਹਾ। ਇੱਧਰ ਜਾਵਾਂਗੇ ਆਪਾਂ। ਇਹ ਆ ਗਿਆ ਅਲੀਪੇ। ਅਲੀਪੇ 'ਚ ਓਕੇ ਕਰੀਏ ਜਾਂ ਆਹ ਓਕੇ ਹੋਊਗਾ ਨਾ? ਅੱਛਾ, ਸਿੱਧਾ ਸਕੈਨ ਹੀ ਕਰਨਾ ਮੈਂ ਹੁਣ ਤਾਂ, ਕੀ ਓਕੇ ਕਰਨਾ। ਇਹ ਲਓ ਜੀ, ਪੈਸੇ ਇੱਧਰੋਂ ਪੇ ਹੋ ਗਏ। ਦੇਖੋ, ਨਾਲ ਦੀ ਨਾਲ ਹੀ ਕਮਾਂਡ ਮਿਲ ਜਾਂਦੀ ਆ ਉਹਨੂੰ ਜਦੋਂ ਪੈਸੇ ਪੇ ਹੋ ਗਏ। ਤੇ ਇੱਧਰੋਂ ਕੱਪ ਕੱਢਿਆ, ਉਧਰਲੇ ਪਾਸੋਂ ਮਾੜੀ ਜਿਹੀ ਹਵਾ ਮਰਾਈ ਹੈ, ਕੱਪ ਦੇ ਵਿੱਚ ਸੁੱਕਾ ਹੋ ਗਿਆ। ਹੁਣ ਉੱਥੋਂ ਆਈਸਕ੍ਰੀਮ ਜਾਊਗੀ ਇਹਦੇ ਅੰਦਰ। ਆਹ ਦੇਖੋ, ਇਹ ਬਸ ਸਾਰਾ ਪਤਾ ਲੱਗਦਾ ਇਹਨੂੰ ਵੀ ਕਦੋਂ ਭਰ ਗਿਆ, ਕਦੋਂ ਨਹੀਂ। ਤੇ ਜਿਵੇਂ ਆਪਾਂ ਕਰਦੇ ਨਹੀਂ ਹੁੰਦੇ ਵੀ ਦੋ ਚਾਰ ਤੁਪਕੇ ਜਿਹੇ ਡੁੱਲ੍ਹ ਨਾ ਜਾਣ ਥੱਲੇ ਨੂੰ, ਤੇ ਆਪਾਂ ਲੇਟ ਪਰੇ ਕਰਦੇ ਹੁੰਦੇ ਚੀਜ਼ ਨੂੰ। ਹੁਣ ਉਹ ਹੋ ਗਿਆ, ਹੁਣ ਇਹਦੇ ਵਿੱਚ ਉਹ ਪਾਤੀ ਇਹਨਾਂ ਨੇ ਸਟ੍ਰਾਬੇਰੀ ਵਾਲਾ ਹਿਸਾਬ ਕਿਤਾਬ। ਚਲੋ ਜੀ, ਆਹ ਮੋਰੇ ਇਹ ਚੋਂ ਬਾਹਰ ਆ ਜਾਊਗਾ। ਪਰ ਇੱਥੇ ਪੰਗਾ ਇੱਕ ਪੈ ਗਿਆ ਵੀ ਚਮਚੇ ਨਹੀਂ ਹੈਗੇ ਯਾਰ, ਇਹ ਤਾਂ ਨਿਗਾਹ ਨਹੀਂ ਮਾਰੀ। ਚੱਲ ਕੋਈ ਨਾ। ਮੈਂ ਤਾਂ ਲੱਗਿਆ ਸੀ, ਮੈਂ ਕਿਹਾ ਵੀ ਇੱਥੇ ਨੰਬਰ ਕੱਟੇ ਗਏ ਸਾਰੇ ਰੋਬੋਟ ਦੇ, ਪਰ ਨਹੀਂ ਯਾਰ, ਸਾਈਡ ਤੇ ਪਏ ਨੇ ਚਮਚੇ। ਕਿਉਂਕਿ ਮੈਨੂੰ ਉਮੀਦ ਨਹੀਂ ਸੀ ਵੀ ਚਮਚੇ ਇੱਥੇ ਨਹੀਂ ਹੈਗੇ, ਤਾਂ ਮਤਲਬ ਮੈਨੂੰ ਲੱਗਿਆ ਯਾਰ, ਉਹ ਹੋਇਆ ਵੀ ਨਹੀਂ ਯਾਰ, ਇਹ ਚਮਚੇ ਕਿਉਂ ਨਹੀਂ ਰੱਖੇ ਇਹਨਾਂ ਨੇ? ਫਿਰ ਕੀ ਕਰਨਾ ਟੈਕਨੋਲੋਜੀ ਦਾ। ਪਰ ਸਾਈਡ ਤੇ ਜਦੋਂ ਮੈਂ ਮਾੜਾ ਜਿਹਾ ਲੱਭਿਆ ਤਾਂ ਚਮਚੇ ਮਿਲ ਗਏ। ਲਓ ਜੀ, ਸਾਰਿਆਂ ਤੋਂ ਪਹਿਲਾਂ ਤੁਸੀਂ ਇਹਨਾਂ ਦੀ ਦੁਕਾਨ ਚੈੱਕ ਕਰੋ ਵੀ ਦੁਕਾਨ ਬਣੀ ਕਿਵੇਂ ਹੋਈ ਹੈ ਯਾਰ। ਉੱਪਰ ਥੱਲੇ ਦੋਵੇਂ ਫਲੋਰ ਇਹਨਾਂ ਦੇ ਹੀ ਨੇ। ਬਹੁਤ ਹਾਈ ਟੈਕਨੋਲੋਜੀ ਵਾਲੀਆਂ ਚੀਜ਼ਾਂ ਨੇ ਕਹਿੰਦੇ ਇੱਥੇ। ਜਿੰਨਾ ਕੁ ਆਪਾਂ ਨੂੰ ਸਮਝ ਆਊਗਾ, ਓਨਾ ਕੁ ਤੁਹਾਨੂੰ ਆਪਾਂ ਦੱਸ ਦਾਂਗੇ। ਤੇ ਬਾਹਰ ਇਹਨਾਂ ਨੇ ਦੋ ਕੁ ਰੋਬੋਟ ਇੱਥੇ ਖੜ੍ਹੇ ਕੀਤੇ ਨੇ। ਆਹ ਦੇਖੋ, ਇਹਦੀ ਗਰਦਨ ਫਿਲਹਾਲ ਹਿੱਲੀ ਜਾਂਦੀ ਆ। ਲਓ ਜੀ, ਰੋਬੋਟ ਵਾਲੀ ਸ਼ਾਪ ਦੇ ਆਪਾਂ ਅੰਦਰ ਆ ਗਏ ਆ ਤੇ ਜਿੰਨਾ ਵੀ ਸਮਾਨ ਪਿਆ ਇੱਥੇ ਸਾਰਾ ਹੀ ਰੋਬੋਟ ਆ, ਮਤਲਬ ਮਸ਼ੀਨਾਂ ਹੀ ਨੇ। ਜਿਵੇਂ ਆਹ ਪਹਿਲੀ ਮਸ਼ੀਨ ਪਈ ਆ, ਇਹ ਭਾਰ ਚੱਕਣ ਦੇ ਕੰਮ ਆਉਂਦੀ ਆ, ਠੀਕ ਆ। 700 ਕਿਲੋ ਤੱਕ ਭਾਰ ਇਹ ਤੁਹਾਨੂੰ ਚੱਕ ਕੇ ਦੇ ਸਕਦੀ ਹੈ। ਇਹਦੇ ਮੂਹਰੇ ਕੂੰਡੇ ਕਾਂਡੇ ਲੰਘ ਜਾਂਦੇ ਨੇ।
ਆਹ ਜਿਹੜੀ ਮਸ਼ੀਨ ਪਈ ਆ, ਇਹ ਵੀ ਰੋਬੋਟ ਆ। ਇਹ ਅਸਲ 'ਚ ਕੰਮ ਕੀ ਕਰਦੀ ਹੈ? ਪਾਣੀ ਦੇ ਵਿੱਚ ਕੰਮ ਕਰਦੀ ਹੈ। ਕੋਈ ਪਾਈਪਲਾਈਨ ਖਰਾਬ ਹੋ ਗਈ ਥੱਲੇ, ਜਿੰਨਾ ਵੀ ਅੰਡਰ ਵਾਟਰ ਕੋਈ ਕੰਸਟਰਕਸ਼ਨ ਦੇ ਵਿੱਚ ਪ੍ਰੋਬਲਮ ਆ ਗਈ ਨਾ, ਕੋਈ ਮੁਰੰਮਤ ਕਰਨ ਜਾਣਾ ਪਿਆ, ਤਾਂ ਇਹਨੂੰ ਭੇਜ ਦਿੰਦੇ ਨੇ। ਇਹ ਆਪਣੇ ਆਪ ਦੇਖ ਕੇ ਆਊਗੀ, ਸੈਟਿੰਗ ਕਰਕੇ ਆਊਗੀ, ਰਿਕਾਰਡ ਕਰਕੇ ਲੈ ਕੇ ਆਊਗੀ। ਜੋ ਵੀ ਇਹਦੇ ਵਿੱਚ ਫੀਚਰ ਹੋਣਗੇ, ਫੰਕਸ਼ਨ ਹੋਣਗੇ, ਇਹ ਅੰਡਰ ਵਾਟਰ ਕੰਮ ਕਰੂਗੀ ਜਿੱਥੇ ਬੰਦਾ ਨਹੀਂ ਜਾ ਸਕਦਾ ਪਾਣੀ ਦੇ ਵਿੱਚ। ਆਹ ਵੀ ਸਾਰੀਆਂ ਮਸ਼ੀਨਾਂ ਪਈਆਂ ਨੇ। ਤੇ ਇੱਕ ਤੁਸੀਂ ਆਹ ਦੇਖੋ, ਜਿਹੜੀ ਆਹ ਮਸ਼ੀਨ ਪਈ ਆ, ਇਹ ਅਸਲ ਦੇ ਵਿੱਚ ਬੰਬ ਪ੍ਰੂਫ ਆ ਜੀ। ਜੇ ਸਾਹਮਣੇ ਕਿਸੇ ਨਾਲ ਦੋ ਧਿਰਾਂ ਦੇ ਵਿੱਚ ਲੜਾਈ ਹੁੰਦੀ ਆ, ਕਿਸੇ ਵੀ ਥਾਂ ਦੇ ਉੱਤੇ ਲੋੜ ਪੈ ਸਕਦੀ ਹੈ, ਚਾਹੇ ਆਰਮੀ ਇਹਨੂੰ ਯੂਜ਼ ਕਰੇ, ਚਾਹੇ ਕਿਵੇਂ ਵੀ, ਤਾਂ ਇਹ ਬੰਬ ਪ੍ਰੂਫ ਗੱਡੀਆਂ ਨੇ, ਪੁਲਿਸ ਵਾਲੇ ਇਹਨੂੰ ਯੂਜ਼ ਕਰਦੇ ਨੇ। ਉਹ ਪਰਲੇ ਪਾਸੇ ਦੋਨੇ ਹੀ। ਤੇ ਇਹ 40,000 ਤੋਂ ਲੈ ਕੇ 75,000 ਤੱਕ ਦਾ, ਮਤਲਬ ਅੱਡ ਅੱਡ ਮਾਡਲਾਂ ਦਾ ਰੇਟ ਆ। 75,000 RMB ਇਹਦਾ ਇੱਕ ਦਿਨ ਦਾ ਕਿਰਾਇਆ ਜੀ ਇਸ ਰੋਬੋਟ ਦਾ। ਕਿਰਾਏ ਦੀ, ਰੈਂਟ ਦੀ ਗੱਲ ਕਰਦੇ ਆ, 75,000 RMB। ਜੇ ਇਹਨੂੰ ਖਰੀਦ ਕੇ ਲੈ ਕੇ ਜਾਣਾ ਹੋਵੇ, ਪਤਾ ਨਹੀਂ ਕਿੰਨੇ ਕਰੋੜਾਂ ਦਾ ਹੋਊਗਾ। ਆ ਇਹਨਾਂ ਦਾ ਸਾਰਿਆਂ ਤੋਂ ਐਡਵਾਂਸ ਰੋਬੋਟ ਆ। ਆਹ ਦੇਖੋ ਤੁਸੀਂ, ਬੰਨ੍ਹ ਕੇ ਬਿਠਾਇਆ ਹੋਇਆ। ਇਹ ਡਿੱਗਿਆ ਡੁੱਗਿਆ ਵੀ ਹੋਇਆ, ਸੱਟਾਂ ਸੁੱਟਾਂ ਖਾਈ ਫਿਰਦਾ। ਆਹ ਦੇਖੋ, ਸਭ ਤੋਂ ਐਡਵਾਂਸ ਰੋਬੋਟ ਇਹ ਆ, ਇਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਜਿਹੜਾ ਕੱਲ੍ਹ ਪਰਸੋਂ ਵੀਡੀਓ ਦੇ ਵਿੱਚ ਕੁੱਤਾ ਜਿਹਾ ਦਿਖਾਇਆ ਸੀ, ਠੀਕ ਆ, ਉਹ ਕਾਪੀ ਸੀ, ਅਸਲੀ ਕੁੱਤਾ ਆ ਉਹ, ਠੀਕ ਆ। ਉਹ ਕਾਪੀ ਉਹਦੀ 30,000 ਦੀ ਮਿਲ ਰਹੀ ਸੀ, ਇਹ ਪਤਾ ਨਹੀਂ ਕਿੰਨੇ ਦਾ ਹੋਣਾ, ਇੱਥੇ ਰੇਟ ਵੀ ਨਹੀਂ ਲਿਖਿਆ ਹੋਇਆ। ਇਹਨਾਂ ਲੋਕਾਂ ਨੂੰ ਸ਼ੌਂਕ ਹੀ ਆ ਇਹ ਟੈਕਨੋਲੋਜੀ ਬਣਾਉਣ ਦਾ। ਇਹ ਤੋਂ ਕੰਮ ਕੀ ਲੈਂਦੇ ਨੇ ਕੋਈ ਪਤਾ ਨਹੀਂ। ਹੁਣ ਆਹ ਕੁੱਤਾ ਪਿਆ, ਇਹ ਤੋਂ ਕੰਮ ਕੀ ਲੈਂਦੇ ਨੇ ਕੋਈ ਪਤਾ ਨਹੀਂ। ਆਹ ਪਰਲੇ ਪਾਸੇ ਵੀ ਇਹ ਨੱਚਦੇ ਵੀ ਨੇ, ਹੈਲੋ ਵੀ ਕਰਦੇ ਨੇ, ਤੁਰਦੇ ਫਿਰਦੇ ਵੀ ਨੇ, ਸਾਰੇ ਫੰਕਸ਼ਨ ਕਰਦੇ ਨੇ। ਤੇ ਜਿਹੜਾ ਉਹ ਭਾਰ ਚੱਕ, ਮਤਲਬ ਬੁੜੇ ਬਜ਼ੁਰਗਾਂ ਨੂੰ ਤੁਰਨ ਦੇ ਵਿੱਚ ਕੰਮ ਆਉਂਦੀ ਚੀਜ਼ ਨਾ, ਉਹ ਆਹ ਵਾਲੀ ਆ। ਲੱਕ ਤੇ ਬੰਨ੍ਹ ਦੇਣਗੇ, ਆਹ ਤੁਹਾਡੇ ਗੋਡਿਆਂ ਦੇ ਉੱਤੇ ਕੱਸਿਆ ਜਾਊਗਾ ਚੰਗੀ ਤਰ੍ਹਾਂ। ਉਦੋਂ ਬਾਅਦ ਜਦੋਂ ਇਹਦਾ ਤੁਸੀਂ ਫੰਕਸ਼ਨ ਇਹਦਾ ਤੁਸੀਂ ਔਨ ਕਰ ਦੇਣਾ, ਤਾਂ ਤੁਹਾਡੀਆਂ ਲੱਤਾਂ ਨੂੰ ਇਹ ਉੱਪਰ ਨੂੰ ਚੱਕੂਗਾ। ਜੋ ਲੱਤਾਂ ਨੂੰ ਉੱਪਰ ਨੂੰ ਚੱਕੂਗਾ ਤਾਂ ਇਹ ਤੁਰਨ ਦੇ ਵਿੱਚ ਹੈਲਪ ਕਰੂਗਾ। ਇਹਦਾ ਕਿਰਾਇਆ ਹੈਗਾ ਜੀ 19,000 RMB ਇੱਕ ਦਿਨ ਦਾ। ਆਹ ਡਰੋਨ ਪਿਆ ਇੱਧਰ। ਤੇ ਇਸ ਕਮਰੇ ਦੇ ਵਿੱਚ ਵੀ ਨਿੱਕੇ ਨਿੱਕੇ ਰੋਬੋਟ ਪਏ ਨੇ ਜੀ। ਜੇ ਤੁਸੀਂ ਚੈੱਸ ਖੇਡਣੀ ਆ ਰੋਬੋਟ ਦੇ ਨਾਲ ਤਾਂ ਚੈੱਸ ਵੀ ਖੇਡ ਸਕਦੇ ਹੋ। ਆਹ ਦੇਖੋ, ਇੱਕ ਪਾਸੇ ਰੋਬੋਟ ਬੈਠੂਗਾ, ਇੱਕ ਪਾਸੇ ਤੁਸੀਂ ਬੈਠੋਗੇ। ਜੇ ਤੁਹਾਡਾ ਦਿਮਾਗ ਤੇਜ਼ ਹੋਇਆ ਰੋਬੋਟ ਨਾਲ ਤਾਂ ਤੁਸੀਂ ਜਿੱਤ ਜਿਓ। ਲੈ ਦੱਸ, ਆਪਾਂ ਕੰਪਿਊਟਰ ਨਾਲ ਖੇਡਦੇ ਆ ਨਾ ਜਿਵੇਂ ਗੇਮਾਂ, ਤਾਂ ਉਹ ਸਿਸਟਮ ਆ ਇਹ, ਇਹਨਾਂ ਨੇ ਰੋਬੋਟ ਬਣਾਤਾ। ਆਹ ਬੱਚਿਆਂ ਦੇ ਖਿਡੌਣੇ। ਇੱਕ ਮਸ਼ੀਨ ਇਹਨਾਂ ਨੇ ਹੋਰ ਲਾਂਚ ਕੀਤੀ ਆ, ਇਹ ਸਕੈਨਿੰਗ ਵਾਲੀ ਮਸ਼ੀਨ ਆ। ਇਹਦੇ ਵਿੱਚ ਕੀ ਕਰਨਾ ਵੀ ਤੁਸੀਂ ਆਪਦਾ ਮੂੰਹ ਸਕੈਨ ਕਰਨਾ। ਮੂੰਹ ਜਦੋਂ ਤੁਹਾਡਾ ਸਕੈਨ ਹੋਇਆ ਤਾਂ ਤੁਹਾਨੂੰ ਕਿਹੜੀ ਕਿਹੜੀ ਪ੍ਰੋਬਲਮ ਆ, ਤੁਹਾਡਾ BP ਕਿੰਨਾ, ਤੁਹਾਡੀ ਹਾਰਟ ਬੀਟ ਕਿੰਨੀ ਆ, ਤੇ ਤੁਹਾਡਾ ਮਤਲਬ ਉਹ ਕੀ ਕਹਿੰਦੇ ਐਂਜ਼ਾਈਟੀ, ਉਹ ਲੈਵਲ ਕਿੰਨਾ, ਮਤਲਬ ਟੈਨਸ਼ਨ ਤੁਸੀਂ ਕਿੰਨੀ ਲੈ ਰੱਖੀ ਹੈ ਇਸ ਟਾਈਮ, ਤਾਂ ਸਾਰਾ ਕੁਝ ਇੱਥੇ ਮੀਟਰ ਦੇ ਵਿੱਚ ਆ ਜਾਊਗਾ। ਤੁਸੀਂ ਇਹਦੇ ਵਿੱਚ ਆਪਦਾ ਮੂੰਹ ਸਕੈਨ ਕਰਨਾ। ਮੇਰਾ ਮੂੰਹ ਸਕੈਨ ਹੋ ਨਹੀਂ ਸਕਦਾ ਕਿਉਂਕਿ ਮੇਰੇ ਪੱਗ ਬੰਨ੍ਹੀ ਹੋਈ ਆ। ਇਹਨਾਂ ਨੂੰ ਕੰਨ ਵਗੈਰਾ ਸਾਰਾ ਕੁਝ ਚਾਹੀਦਾ। ਇਹ ਮੈਡੀਕਲ ਰਿਪੋਰਟ ਤੁਹਾਡੀ 15 ਮਿੰਟਾਂ ਦੇ ਵਿੱਚ, 15 ਮਿੰਟ ਤਾਂ ਮੈਂ ਜ਼ਿਆਦਾ ਕਹਿ ਤਾ, ਪਰ ਮੈਨੂੰ ਐਗਜ਼ੈਕਟ ਟਾਈਮ ਨਹੀਂ ਪਤਾ, ਵੀ ਮੈਕਸੀਮਮ ਟੂ ਮੈਕਸੀਮਮ 2 ਮਿੰਟਾਂ ਦੇ ਵਿੱਚ ਤੁਹਾਡੀ ਇਹ ਜਿਹੜੀ ਮੈਡੀਕਲ ਰਿਪੋਰਟ ਆ ਤਿਆਰ ਕਰਕੇ ਤੁਹਾਡੇ ਮੂਹਰੇ ਰੱਖ ਦੂਗਾ। ਤੇ ਇੱਕ ਚੀਜ਼ ਇੱਧਰਲੇ ਪਾਸੇ ਆ, ਬਸ ਐਂ ਇਹਦੇ ਵਿੱਚ ਜਾ ਕੇ ਖੜਨਾ। ਦੇਖੋ, ਕਰਕੇ ਦੇਖਾਂ ਵੀ ਕੀ ਪਤਾ ਹੋ ਜੇ ਕੰਮ। ਦੇਖਦੇ ਹਾਂ ਕੀ ਕਹਿੰਦਾ। ਸ਼ਾਇਦ ਹੀ ਚੱਕੇ ਮੇਰਾ ਮੂੰਹ ਤਾਂ ਇਹ। ਚੱਕ ਲਿਆ ਯਾਰ, ਮੋਟਾ ਮੋਟਾ ਦੱਸਤਾ ਇਹਨੇ। 125 ਪਤਾ ਨਹੀਂ ਕੀ ਕਿਹਾ ਤਾ, ਮੈਂ ਟਰਾਂਸਲੇਟ ਕਰਕੇ ਦੇਖਦਾ ਵੀ ਕਿਹੜੀ ਚੀਜ਼ ਆਈ ਆ ਮੇਰੀ। ਇਹ Google Translate, Chinese to English. ਆਹ ਦੇਖੋ ਜੀ, ਮੇਰੀ ਹਾਰਟ ਬੀਟ ਆਈ ਹੈ 124, ਬਲੱਡ ਆਕਸੀਜਨ ਹੈਗੀ ਹੈ 98, ਬਲੱਡ ਸ਼ੂਗਰ 6.6, ਰਿਸਕ ਆਫ ਇਹ ਪਤਾ ਨਹੀਂ ਕਿਹੜੀ ਚੀਜ਼ ਆ, ਇਹ ਲੋ ਆ। ਆਹ ਬਲੱਡ ਪ੍ਰੈਸ਼ਰ 115 ਤੇ ਆਹ ਕੀ ਆ, ਇਹ ਥੋੜ੍ਹਾ ਜਿਹਾ ਫਿੱਕਾ ਜਿਹਾ, ਤੇ ਬਰੀਥ 20 M ਲਿਖਿਆ ਹੋਇਆ ਕੁਛ, ਇਹਦਾ ਮੈਨੂੰ ਪਤਾ ਨਹੀਂ। ਤੁਸੀਂ ਦੇਖੋ ਯਾਰ, ਮਿੰਟ 'ਚ ਇਹਨੇ ਸਕੈਨ ਕਰਕੇ ਦੱਸਤਾ, ਸਾਰਾ ਕੁਛ ਨਾਰਮਲ ਆਇਆ। ਤੇ ਜੇ ਕੋਈ ਅਬਨੋਰਮਲ ਆਊਗੀਆਂ ਚੀਜ਼ਾਂ ਤਾਂ ਸ਼ਾਇਦ ਇੱਥੇ ਕੋਈ ਤੁਹਾਨੂੰ ਇਹ ਦੱਸੂਗਾ ਵੀ ਆਪਦਾ ਚੈੱਕਅਪ ਕਰਵਾਓ ਚੰਗੀ ਤਰ੍ਹਾਂ। ਤੇ ਜਿਹੜਾ ਇਹਨਾਂ ਦਾ ਸਾਰਿਆਂ ਤੋਂ ਐਡਵਾਂਸ ਰੋਬੋਟ ਆ, ਉਹ ਆਹ ਵਾਲਾ ਜੀ। ਆਹ ਦੇਖੋ, ਹਿੱਲਿਆ ਸੀ ਨਾ ਹੁਣ, ਆਹ ਦੇਖੋ, ਇਹ ਆ ਜੀ ਇਹਨਾਂ ਦਾ ਸਾਰਿਆਂ ਤੋਂ ਐਡਵਾਂਸ ਰੋਬੋਟ। ਤੁਰਦਾ ਵੀ ਆ ਬੰਦਿਆਂ ਵਾਂਗੂ, ਖੇਡਦਾ ਵੀ ਆ, ਰੇਸ ਵੀ ਲਾਉਂਦਾ, ਭੰਗੜਾ ਵੀ ਪਾਉਂਦਾ ਹੈਂ, ਤੇ ਫੁੱਟਬਾਲ ਵੀ ਖੇਡਦਾ ਯਾਰ, ਇਹ ਸਾਰਾ ਕੁਛ ਹੀ ਕਰਦਾ। ਤੇ ਦੇਖੋ ਵੀ ਇਹਦੇ ਮੂਹਰੇ ਇੱਥੇ ਕੈਮਰੇ ਲੱਗੇ ਹੋਏ ਨੇ, ਚਪੇੜ ਹੀ ਨਾ ਛੱਡ ਦੇ। ਤੇ ਆਹ ਇਹਦਾ ਵਿਚਾਲੋਂ ਉਹ ਆ, ਮਸ਼ੀਨਰੀ ਆ ਸਾਰੀ ਯਾਰ ਇਹ। ਲੈ ਸਾਈਡ ਤੇ ਥੋੜ੍ਹਾ ਜਿਹਾ ਪਰੇ ਹੋਣਾ, ਕੀ ਪਤਾ ਹਿੱਲ ਪਏ। ਬੰਦਾ ਹੀ ਆ ਇਹ ਨਿਰਾ ਬਣਿਆ ਤਣਾ। ਥੱਲੇ ਚੱਪਲਾਂ ਰਬੜ ਦੀਆਂ, ਪਿਛਲੇ ਪਾਸੇ ਦੇ ਸੈੱਲ ਵਗੈਰਾ ਪੈਂਦੇ ਨੇ। ਆਹ ਦੇਖੋ ਯਾਰ, ਲੈ, ਲੈ ਗਿਆ ਪਾਸਾ। ਮਤਲਬ ਜਿਵੇਂ ਆਪਾਂ ਬੰਦੇ ਆ ਨਾ, ਇੱਕ ਥਾਂ ਤੇ ਖੜ੍ਹਦੇ ਨਹੀਂ ਹੈਗੇ, ਕਦੇ ਉੱਧਰ ਨੂੰ ਪੈਰ ਜਿਹਾ ਘਸਾ ਲਿਆ, ਕਦੇ ਉੱਧਰ ਨੂੰ ਪੈਰ ਜਿਹਾ ਘਸਾ ਲਿਆ, ਕਿਉਂਕਿ ਇੱਕ ਥਾਂ ਤੇ ਖੜ੍ਹੇ ਰਹਿੰਦੇ ਥੱਕ ਜਾਂਦੇ ਆ, ਤਾਂ ਉਹੀ ਕੰਮ ਇਹ ਕਰ ਰਿਹਾ।
ਜਮਾਂ ਹੀ ਬੰਦਾ ਬਈ ਇਹ, ਜਮਾਂ ਹੀ ਬੰਦਾ। ਠੀਕ ਆ, ਇਹ ਜੇ ਥੱਕ ਗਿਆ ਤਾਂ ਆਪਣੇ ਆਪ ਕਿਤੇ ਹੋਰ ਚਲਾ ਵੀ ਜਾਊਗਾ, ਜੇ ਇਹਨੇ ਕਿਤੇ ਬਹਿਣਾ ਹੋਇਆ ਤਾਂ ਬਹਿ ਵੀ ਜਾਊਗਾ। ਇਹਦਾ ਖੇਡਣ ਦਾ ਜੀ ਕਰਿਆ, ਇਹਨੇ ਖੇਡ ਵੀ ਲੈਣਾ। ਆ ਲੈ ਕਰ ਗੱਲ।
这个电梯的话，要有声控电梯的话，它就可以自己行走。啊，对，啊，有避障功能。
ਉਹ ਲੱਗ ਗਿਆ, ਆਪਦੇ ਏਰੀਏ 'ਚ ਜਾ ਵੜਿਆ, ਆਪਦੇ ਰੈਸਟ ਰੂਮ 'ਚ ਪਹੁੰਚ ਗਿਆ। ਹੁਣ ਇੱਥੇ ਪਹੁੰਚ ਕੇ ਇਹ ਆਰਾਮ ਕਰੂਗਾ। ਲੈ।
不会，开了避障的话，它就会停下来。
ਲਾਤਾ, ਪਾਰਕਿੰਗ 'ਚ ਲਾਤਾ, ਹੁਣ ਇਹਨੂੰ ਬੰਨ੍ਹ ਦੇਣਗੇ ਜਿਵੇਂ ਉਹ ਪਰਲਾ ਬੰਨ੍ਹ ਕੇ ਬਿਠਾਇਆ ਹੋਇਆ।
可以。做舞蹈表演，做这个模特啊等等，做演出。对，因为现在变现最快的实际用的很多都是租赁租嘛，因为这个不能服务于家庭的话，对实际应用场景还是有限的，不大。这个东西花20多万买回去一个铁疙瘩，还要人伺候它的，啊，我口光口玩啊，就是一段时间是对吧？
ਕੱਸਤਾ। ਚਲੋ ਜੀ।
那肯定就没有什么太多的
ਹੋ ਗਿਆ, ਰਿਲੈਕਸ ਹੋ ਗਿਆ।
这
ਟੰਗਤਾ, ਛਿੱਕ ਕੇ ਟੰਗਤਾ। ਅਸਲ ਦੇ ਵਿੱਚ ਇੱਥੇ ਜੇ ਤੁਸੀਂ ਆਓਗੇ, ਚਾਈਨਾ ਦੇ ਲੋਕਲ ਬੰਦੇ ਤੁਸੀਂ ਹੈਗੇ ਹੋ, ਤਾਂ ਤੁਹਾਨੂੰ ਇੱਥੇ ਇਹਨਾਂ ਤੋਂ ਅਪਾਇੰਟਮੈਂਟ ਲੈਣੀ ਪੈਂਦੀ ਆ। ਇਹ ਫਿਰ ਜਿਹੜੀ ਤੁਹਾਨੂੰ ਕੱਲੀ ਕੱਲੀ ਚੀਜ਼ ਆ, ਉਹਦੇ ਬਾਰੇ ਡਿਟੇਲ ਦੇ ਵਿੱਚ ਦੱਸਣਗੇ ਵੀ ਬਣਿਆ ਕਿਵੇਂ ਆ ਤੇ ਕੰਮ ਕੀ ਕੁਛ ਕਰਦਾ ਇਹ। ਠੀਕ ਆ, ਇਹ ਚਾਈਨੀਜ਼ ਲੋਕ ਜਿਹੜੇ ਹੈਗੇ ਨੇ, ਉਹਨਾਂ ਨੂੰ ਜ਼ਿਆਦਾ ਚੀਜ਼ ਇਹ ਵਧੀਆ ਰਹਿੰਦੀ ਆ। ਬਾਕੀ ਇੱਧਰਲੇ ਪਾਸੇ ਜਿੰਨਾ ਵੀ ਖਿਡੌਣਾ ਪਿਆ, ਇਹ ਸਾਰਾ ਰੋਬੋਟਿਕ ਆ। ਆਹ ਦੇਖੋ, ਇਹਦੀ ਕਾਪੀ ਮਾਰਕੀਟ ਦੇ ਵਿੱਚ ਆ ਵੀ ਗਈ। ਇਹਦੀ ਕਾਪੀ 100 ਯੁਆਨ ਦੀ ਕਹਿੰਦਾ ਸੀ, ਇੱਥੇ 300 ਆ। ਆਹ ਸਾਰੀਆਂ ਕਾਪੀਆਂ ਇਹਨਾਂ ਦੀ ਮਾਰਕੀਟ ਦੇ ਵਿੱਚ ਪਈਆਂ ਨੇ। ਜਿਹੜਾ ਉਹ ਪਾਂਡਾ ਪਿਆ ਸਾਹਮਣੇ, ਉਹਦੇ ਅੱਖਾਂ ਦੇ ਵਿੱਚ ਕੈਮਰੇ ਲੱਗੇ ਹੋਏ ਨੇ। ਆਹ ਛੋਟੇ ਛੋਟੇ ਟੈਡੀ ਬੀਅਰ ਪਏ ਨੇ, ਉਹਨਾਂ ਦੇ ਅੱਖਾਂ ਦੇ ਵਿੱਚ ਕੈਮਰੇ ਲੱਗੇ ਹੋਏ ਨੇ। ਤੇ ਇੱਧਰਲੇ ਪਾਸੇ ਤੁਸੀਂ ਦੇਖੋ ਬਈ, ਜਿਹੜਾ ਇਹ ਵਾਲਾ ਰੋਬੋਟ ਆ, ਇਹ ਕੁੜੀ ਦੀ ਸ਼ੇਪ ਦਾ ਬਣਾਇਆ ਹੋਇਆ ਤੇ ਇਹ ਪਿਆਨੋ ਵੀ ਵਜਾਉਂਦਾ ਤੇ ਪਿਆਨੋ ਵੀ ਇਹ ਉਵੇਂ ਵਜਾਊਗਾ ਜਿਵੇਂ ਇਹਨੇ ਸਿੱਖਿਆ ਹੁੰਦਾ ਕਿਸੇ ਥਾਂ ਦੇ ਉੱਤੋਂ। ਇਹ ਵਾਲਾ ਵੀ ਤੇ ਇਧਰ ਆਹ ਵਾਲਾ ਵੀ। ਲੋ ਜੀ, ਰੋਬੋਟ ਰੋਬੋਟ ਹੋਇਆ ਪਿਆ ਕੰਮ ਸਾਰੇ ਪਾਸਿਓਂ। ਉਹ ਪੁਲਿਸ ਦੀ ਗੱਡੀ ਖੜ੍ਹੀ ਆ, ਉਹ ਵੀ ਰੋਬੋਟ ਆ ਜੀ। ਆਹ ਝਾੜੂ ਵਾਲੀ ਗੱਡੀ ਖੜ੍ਹੀ ਆ, ਇਹ ਵੀ ਰੋਬੋਟ ਆ ਜੀ। ਇੱਧਰਲੇ ਪਾਸੇ ਕੌਫੀ ਤਿਆਰ ਕਰਕੇ ਮਸ਼ੀਨ ਦੇ ਰਹੀ ਆ, ਇਹ ਵੀ ਰੋਬੋਟ ਆ ਜੀ। ਸਾਰਾ ਕੁਛ ਹੀ ਇੱਥੇ ਮਤਲਬ ਐਡਵਾਂਸ ਹੋ ਗਿਆ ਕੰਮ ਯਾਰ। ਫਿਲਹਾਲ ਨਾ ਆਪਾਂ ਥੋੜ੍ਹਾ ਜਿਹਾ ਲੇਟ ਆ। ਜਦੋਂ ਸਵੇਰੇ ਸਵੇਰੇ ਦੁਕਾਨ ਖੁੱਲ੍ਹਦੀ ਆ ਨਾ, ਇਹਨਾਂ ਨੇ ਦੁਕਾਨ ਦੇ ਬਾਹਰ ਆਪਦੇ ਮੈਟ ਵਿਛਾਇਆ ਹੋਇਆ, ਉਸ ਮੈਟ ਦੇ ਉੱਤੇ ਨਾ ਐਗਜ਼ੀਬਿਸ਼ਨ ਲੱਗਦੀ ਆ। ਜਿੰਨੇ ਵੀ ਇਹਦੇ ਕੋਲ ਰੋਬੋਟ ਹੈਗੇ ਨੇ ਇਹਨਾਂ ਕੋਲ, ਇਹਨੂੰ ਬਾਹਰ ਕੱਢ ਕੇ ਉਹਦਾ ਐਕਸਪੈਰੀਮੈਂਟ ਕਰਦੇ ਨੇ। ਉਹ ਰੋਬੋਟ ਜਾਂ ਤਾਂ ਬੰਦਿਆਂ ਵਾਂਗੂ ਭੱਜਦਾ, ਮਨਖਰੇ ਬੰਦੇ ਤੋਂ ਤੇਜ਼ ਹੀ ਭੱਜਦਾ ਹੋਵੇ, ਛੋਟੇ ਬੱਚਿਆਂ ਤੋਂ ਤਾਂ।
ਸੋ ਅਸਲ 'ਚ ਟਾਈਮ ਨਹੀਂ ਕਈ ਵਾਰ ਪਤਾ ਲੱਗਦਾ, ਬਾਹਲੀ ਸਦੇਹਾਂ ਆ ਜਾਂਦੇ ਆ ਤਾਂ ਉਦੋਂ ਵੈਸੇ ਨਹੀਂ ਇੱਥੇ ਕੁਝ ਹੁੰਦਾ, ਬਾਹਲਾ ਲੇਟ ਹੋ ਜਾਂਦੇ ਆ, ਫਿਰ ਇਹ ਦੁਕਾਨਾਂ ਬੰਦ ਕਰ ਦਿੰਦੇ ਨੇ। ਦੁਕਾਨਾਂ ਸ਼ਾਮ ਨੂੰ ਵੱਡੇ ਵੱਡੇ ਸ਼ੋਰੂਮ ਜਿਹੜੇ ਹੈਗੇ ਨੇ ਉਹ 6 ਕੁ ਵਜੇ ਨੂੰ, 6:30 ਵਜੇ ਨੂੰ ਵੱਧੋ ਵੱਧ ਬੰਦ ਹੋਣੇ ਸ਼ੁਰੂ ਹੋ ਜਾਂਦੇ ਨੇ। ਇੱਥੇ ਸਿਰਫ ਰਾਤ ਦੇ 12, 1, 2, 3 ਵਜੇ ਤੱਕ ਸਿਰਫ ਫੂਡ ਮਾਰਕੀਟ ਜਿਹੜੀ ਹੁੰਦੀ ਆ, ਸਟਰੀਟ ਫੂਡ ਮਾਰਕੀਟ, ਉਹ ਖੁੱਲ੍ਹੀ ਰਹਿੰਦੀ ਆ। ਜਿਹੜੇ ਪਲਾਜ਼ੇ ਹੁੰਦੇ ਨੇ, ਜਿਵੇਂ ਆਹ ਪਲਾਜ਼ਾ, ਇਹਦੇ ਵਿੱਚ ਖਾਣ ਪੀਣ ਦੇ ਸਿਸਟਮ ਖੁੱਲ੍ਹਾ ਹੋਊਗਾ, ਲੋਕ ਇੱਥੇ ਆਉਂਦੇ ਨੇ ਵਧੀਆ 12-12, 1-1, 2-2 ਵਜੇ ਤੱਕ ਸੜਕਾਂ ਤੇ ਘੁੰਮੀ ਜਾਂਦੇ ਨੇ। ਤੁਸੀਂ ਕਦੇ ਆਉਣਾ ਹੋਵੇ ਇਸ ਚੀਜ਼ ਨੂੰ ਦੇਖਣ ਤਾਂ ਪਿੰਕ ਲਾਈਨ ਦੀ ਪਿੰਕ ਲਾਈਨ ਆ ਜੀ, ਯਬਾਓ ਸਟੇਸ਼ਨ ਆ ਤੇ 10 ਨੰਬਰ ਲਾਈਨ ਤੋਂ ਤੁਸੀਂ ਇੱਥੇ ਆ ਸਕਦੇ ਹੋ ਇਸ ਕੋਕੋ ਪਲਾਜ਼ਾ ਦੇ ਵਿੱਚ। ਤੇ ਹੁਣ ਆਪਾਂ ਚੱਲਦੇ ਹਾਂ ਜੀ ਕੁਝ ਖਾਣ ਪੀਣ ਵਾਸਤੇ, ਹਜੇ ਮਿਲਿਆ ਨਹੀਂ ਹੈਗਾ ਕੁਝ ਖਾਣ ਪੀਣ ਨੂੰ, ਆਈਸਕ੍ਰੀਮ ਖਾ ਕੇ ਹਟਿਆ ਇੱਕ। ਇੱਥੇ ਮੈਕ ਕੈਫੇ ਆ ਗਿਆ, ਇੱਥੇ ਆਪਾਂ ਨੂੰ ਫਰਾਈਜ਼ ਵਗੈਰਾ ਜਾਂ ਫਿਰ ਕੋਈ ਕੌਫੀ ਵਗੈਰਾ ਆਪਾਂ ਨੂੰ ਖਾਣ ਪੀਣ ਨੂੰ ਮਿਲ ਜੂਗੀ। ਜੀ ਮੁੜ ਘੁੜ ਕੇ ਦੁਬਾਰੇ ਉਸ ਫੇਰ ਮੈਟਰੋ ਸਟੇਸ਼ਨ ਤੇ ਆ ਗਏ ਆਪਾਂ, ਜਿਹਦੇ ਬਾਰੇ 4-5 ਦਿਨ ਪਹਿਲਾਂ ਆਪਾਂ ਸਪੈਸ਼ਲ ਵੀਡੀਓ ਬਣਾਈ ਸੀ। ਇੱਥੇ ਵਾਰੀ-ਵਾਰੀ ਬੰਦਾ ਪਤਾ ਕਿਉਂ ਪਹੁੰਚ ਜਾਂਦਾ? ਕਿਉਂਕਿ ਇੱਥੇ ਚਾਰ ਪੰਜ ਅਲੱਗ-ਅਲੱਗ ਜਿਹੜੀਆਂ ਮੈਟਰੋ ਟ੍ਰੇਨਾਂ ਨੇ ਉਹਨਾਂ ਦਾ ਇੱਥੇ ਕ੍ਰਾਸ ਪੈਂਦਾ, ਜੰਕਸ਼ਨ ਆ ਇਹ। ਇੱਥੋਂ ਤੁਸੀਂ ਮਤਲਬ ਸੈਂਟਰ ਪੁਆਇੰਟ ਆ ਗਿਆ, ਨਾਰਥ, ਵੈਸਟ, ਸਾਊਥ, ਈਸਟ, ਜਿੱਧਰਲੇ ਪਾਸੇ ਨੂੰ ਵੀ ਜਾਣਾ ਤਾਂ ਤੁਸੀਂ ਇਸ ਮੈਟਰੋ ਸਟੇਸ਼ਨ ਤੋਂ ਟ੍ਰੇਨ ਫੜ ਸਕਦੇ ਹੋ। ਤਾਂ ਕਰਕੇ ਬੰਦਾ ਨਾ ਚਾਹੁੰਦੇ ਹੋਏ ਵੀ ਇੱਥੇ ਵਾਰੀ-ਵਾਰੀ ਉਤਰਦਾ ਰਹਿੰਦਾ। ਇਹਦੇ ਨਾਲ ਦੇ ਤਿੰਨ ਚਾਰ ਬਣੇ ਹੋਏ ਨੇ, ਪਰ ਸਭ ਤੋਂ ਮਸ਼ਹੂਰ ਇਹੀ ਆ ਗਾਂਗਜ਼ੀਆ ਨਾਰਥ। ਸੋ ਇੱਥੋਂ ਆਪਾਂ ਹੁਣ ਲਾਈਨ ਚੇਂਜ ਕਰਦੇ ਹਾਂ ਤੇ ਗਾਂਹ ਨੂੰ ਵੱਧਦੇ ਹਾਂ। ਚੀਜ਼ ਸੋਹਣੀ ਬਣੀ ਹੋਈ ਆ ਬਾਹਲੀ। ਇਹ ਹੈ ਕੁਛ ਨਹੀਂ, ਬਸ ਇਹ ਕ੍ਰਾਸ ਪਾਏ ਹੋਏ ਨੇ ਤੇ ਉੱਥੇ ਉਹਨਾਂ ਨੇ ਕ੍ਰਾਸ ਥੋੜ੍ਹੇ ਜਿਹੇ ਭੀੜੇ ਕਰਤੇ ਤੇ ਐਂ ਲੱਗਦਾ ਵੀ ਕੋਈ ਮੋਰਾ ਹੁੰਦਾ। ਉਹਦੇ ਵਿਚਾਲੇ ਇਹਨਾਂ ਨੇ ਟਰਾਂਸਪੇਰੈਂਟ ਗਲਾਸ ਲਾਇਆ ਹੋਇਆ ਤੇ ਉੱਪਰੋਂ ਜਿਹੜੀ ਧੁੱਪ ਪੈਂਦੀ ਆ, ਉਹ ਧੁੱਪ ਸਿੱਧੀ ਮੈਟਰੋ ਸਟੇਸ਼ਨ ਦੇ ਵਿੱਚ ਆਉਂਦੀ ਆ। ਤੇ ਇਹਦੇ ਨਾਲ ਦਾ ਨਿੱਕਾ ਜਿਹਾ ਇਹਨਾਂ ਨੇ ਆਹ ਬਣਾਇਆ ਹੋਇਆ। ਇਹ ਚੰਗੀ ਤਰ੍ਹਾਂ ਪਹਿਲਾਂ ਆਪਾਂ ਤੁਹਾਨੂੰ ਦਿਖਾਤਾ ਸੀ। ਸੋ ਹੁਣ 2 ਨੰਬਰ ਲਾਈਨ ਜੇ 8 ਨੰਬਰ ਲਾਈਨ, ਇਹ ਸਿੱਧੀ ਆਪਣੇ ਹੋਸਟਲ ਵਾਲੇ ਪਾਸੇ ਨੂੰ ਜਾਂਦੀ ਆ ਤੇ ਹੋਸਟਲ ਕਹੀ ਜਾਣਾ, ਹੋਟਲ ਵਾਲੇ ਪਾਸੇ ਨੂੰ। ਤੇ ਇੱਥੋਂ ਆਪਾਂ ਲਾਈਨ ਚੇਂਜ ਕਰਦੇ ਹਾਂ। ਤੁਸੀਂ ਸਾਹਮਣੇ ਇਕੱਠ ਦੇਖੋ ਕਿੰਨਾ ਯਾਰ, ਲੋਕ ਸਫ਼ਰ ਕਰਦੇ ਹੀ ਰਹਿੰਦੇ ਨੇ। ਔਨ ਰਿਕਾਰਡ ਇਹ ਬੋਲਿਆ ਜਾਂਦਾ ਕਿ ਚਾਈਨਾ ਦੇ ਵਿੱਚ ਰੋਜ਼ ਦਾ 80 ਲੱਖ ਬੰਦਾ ਰੋਜ਼ ਟਰੈਵਲ ਕਰਦਾ ਮੈਟਰੋ ਦੇ ਵਿੱਚ। ਤੇ ਤੁਸੀਂ ਇਹਨਾਂ ਦੇ ਮੈਟਰੋ ਸਟੇਸ਼ਨਾਂ ਤੇ ਸਫਾਈ ਦੇਖੋ, ਠੀਕ ਆ, 1 ਕਰੋੜ ਬੰਦਾ ਰੋਜ਼ ਸਫ਼ਰ ਕਰਦਾ ਤੇ ਬਹੁਤ ਵੱਡੀ ਗੱਲ ਆ। ਅੰਕੜੇ ਇਸ ਤੋਂ ਜ਼ਿਆਦਾ ਵੀ ਹੋ ਸਕਦੇ ਨੇ, ਪਰ ਜੋ ਮੈਨੂੰ ਪਤਾ ਲੱਗਿਆ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਤਾ। ਐਡਾ ਸਾਫ਼ ਫਰਸ਼ ਆ, ਚਾਹੇ ਵਿੱਚ ਦੀ ਮੂੰਹ ਦੇਖ ਲਓ, ਉਹ ਦੇਖ ਮੇਰੀ ਛਾਂ ਦਿਖਦੀ ਆ ਨਾ ਵਿੱਚ। ਇੱਥੋਂ ਹੁਣ ਆਪਾਂ ਦੋ ਸਟੇਸ਼ਨ ਗਾਹਾਂ ਜਾਣਾ, ਉਹ ਥਾਂ ਦੇ ਉੱਤੇ ਹੁਆਚਿੰਗ। ਦੇਖੋ, ਆ ਲੈ, ਆ ਕੀ ਹੋ ਗਿਆ? ਦੇਖੋ ਤੁਸੀਂ, ਇੰਨੀ ਕਾਹਲੀ ਦੇ ਵਿੱਚ ਰਹਿੰਦੇ ਨੇ ਇਹ ਵੀ। ਸਾਹਮਣੇ ਹੀ ਮੈਟਰੋ ਆ, ਇਧਰੋਂ ਉਤਰ ਕੇ ਪਰਲੇ 'ਚ ਚੜ੍ਹਨਾ ਸੀ।
ਇਹਨਾਂ ਸਟੇਸ਼ਨਾਂ ਦੇ ਉੱਤੇ ਇਹੋ ਜਿਹੇ ਰੋਬੋਟ ਵੀ ਖੜ੍ਹੇ ਨੇ। ਉਹਨਾਂ ਦੇ ਤੁਸੀਂ ਸਾਹਮਣੇ ਜਾਓ ਤੇ ਉਹਨਾਂ ਨੂੰ ਜਾ ਕੇ ਪੁੱਛੋ ਬਈ ਮੈਂ ਇਸ ਸਟੇਸ਼ਨ 'ਚੋਂ ਬਾਹਰ ਨਿਕਲਣਾ ਜਾਂ ਮੈਂ ਇੱਧਰਲੇ ਪਾਸੇ ਨੂੰ ਜਾਣਾ, ਕਿਹੜੇ ਗੇਟ ਵਿੱਚ ਦੀ ਮੈਂ ਬਾਹਰ ਨਿਕਲਾਂ, ਤਾਂ ਉਹ ਸਾਰੀ ਗੱਲਬਾਤ ਤੁਹਾਡੇ ਨਾਲ ਕਰਨਗੇ। ਇਹੋ ਜਿਹੇ ਇੱਥੇ ਰੋਬੋਟ ਵੀ ਹੈਗੇ ਨੇ, ਪਰ ਗੱਲ ਇਹ ਆ ਵੀ ਉਹ ਹਜੇ ਮੈਨੂੰ ਮਿਲਿਆ ਨਹੀਂ। ਜੇ ਮਿਲਿਆ ਤਾਂ ਮੈਂ ਤੁਹਾਨੂੰ ਪੰਗਾ ਲੈ ਕੇ ਦਿਖਾਊਂਗਾ ਉਹਦੇ ਨਾਲ ਬਈ ਕੀ ਇਨਫੋਰਮੇਸ਼ਨ ਦਿੰਦਾ, ਕੀ ਨਹੀਂ। ਸਾਹਮਣੇ ਉਹਦੇ ਸਕਰੀਨ ਦੇ ਉੱਤੇ ਜਿਹਨੇ ਜਵਾਬ ਦੇਣਾ ਉਹਦੀ ਫੋਟੋ ਵੀ ਆਉਂਦੀ ਆ, ਮਤਲਬ AI ਕਹਿ ਦਿਓ ਜਾਂ ਰੋਬੋਟ ਕਹਿ ਲਓ। ਆਹ ਦੇਖੋ, ਹੁਣ ਵੀ ਪੋਚੇ ਲੱਗੀ ਜਾਂਦੇ ਨੇ ਇਧਰ। ਪੋਚੇ DJI ਦੇ ਸਟੋਰ ਤੇ ਆਏ ਹੋਏ ਸੀ। ਜਿਹੜਾ ਆਪਾਂ ਕੈਮਰਾ ਲਿਆ, ਮੈਂ ਉਹਦੇ ਨਾਲ ਵੀਡੀਓ ਸ਼ੂਟ ਕਰ ਰਿਹਾ ਸੀ ਤੇ okay, thank you, bye bye. ਤੇ ਉਹ ਯਾਰ ਇਹਦੀ ਜਿਹੜੀ ਇੰਟਰਨਲ ਮੈਮਰੀ ਹੈ ਨਾ 50 GB, ਉਹ ਫੁੱਲ ਹੋ ਜਾਂਦੀ ਸੀ। ਸੋ ਹੁਣ ਮੈਂ ਮੈਮਰੀ ਕਾਰਡ ਲੈ ਕੇ ਆਇਆ ਇਹਨਾਂ ਕੋਲੋਂ, ਸੈਂਡਿਸਕ ਦਾ ਮੈਮਰੀ ਕਾਰਡ ਜਿਹੜੇ ਆਪਣੇ ਇੰਡੀਆ ਦੇ ਵਿੱਚ ਚੱਲਦੇ ਨੇ। ਪਰ ਇੱਥੇ ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਇਹ ਤਾਂ ਮਹਿੰਗਾ ਜ਼ਿਆਦਾ ਆ, ਇਹਨਾਂ ਕੋਲ 1600 ਦਾ ਸੀ ਮੈਮਰੀ ਕਾਰਡ 128 GB। ਕਹਿੰਦਾ ਬਾਈ ਇਹ ultimate high speed memory card ਆ। ਸੋ ਕੈਮਰੇ ਦੇ ਵਿੱਚ ਮੈਮਰੀ ਕਾਰਡ ਬਹੁਤ ਵਧੀਆ ਕੁਆਲਿਟੀ ਦੇ ਹੋਣੇ ਚਾਹੀਦੇ ਨੇ, ਕਿਉਂਕਿ ਜਿਹੜੇ ਵਲੌਗ ਅਸੀਂ ਬਣਾ ਰਹੇ ਹਾਂ, ਵਾਰੀ-ਵਾਰੀ ਇਹਨਾਂ ਦੇਸ਼ਾਂ ਦੇ ਵਿੱਚ ਘੁੰਮਣ ਆਇਆ ਨਹੀਂ ਜਾ ਸਕਦਾ, ਸੋ ਕਈ ਵਾਰ ਡਿਲੀਟ ਹੋ ਜਾਂਦੇ ਹੁੰਦੇ ਨੇ ਵਲੌਗ। ਇਸ ਟਾਈਮ ਆਪਾਂ ਸ਼ਹਿਰ ਦੀ ਛੱਤ ਤੇ ਖੜ੍ਹੇ ਹਾਂ, ਤੁਹਾਨੂੰ ਆਲੇ ਦੁਆਲੇ ਦਾ ਮਾਹੌਲ ਦਿਖਾਉਣੇ ਆ, ਪਰ ਉਸ ਤੋਂ ਪਹਿਲਾਂ ਮੇਰੇ ਦਿਮਾਗ 'ਚ ਕੁਛ ਕੁ ਗੱਲਾਂ ਆਈਆਂ, ਮੈਂ ਕਿਹਾ ਯਾਰ ਆਪਾਂ ਇਹ ਵੀ ਸਾਂਝੀਆਂ ਕਰੀਏ ਤੁਹਾਡੇ ਨਾਲ। ਇਹ ਮੇਰਾ ਓਪੀਨੀਅਨ ਆ ਇਹ, ਤੁਹਾਡਾ ਓਪੀਨੀਅਨ ਕੁਛ ਹੋਰ ਹੋ ਸਕਦਾ, ਮੈਂ ਗਲਤ ਵੀ ਹੋ ਸਕਦਾ, ਮੈਂ ਸਹੀ ਵੀ ਹੋ ਸਕਦਾ। ਜਿਵੇਂ ਜਿਵੇਂ ਜਿਹੜੇ ਜਿਹੜੇ ਲੋਕ ਸੋਚਦੇ ਨੇ, ਉਸ ਅਕੋਰਡਿੰਗ ਮਤਲਬ ਬੰਦਾ ਕਿਵੇਂ ਵੀ ਇਹਨੂੰ ਜੱਜ ਕਰ ਸਕਦਾ। ਮੇਰੀ ਸੋਚਣੀ ਇਹ ਆ ਵੀ ਇਹ ਦੇਸ਼ ਇੰਨੇ ਜ਼ਿਆਦਾ ਐਡਵਾਂਸ ਕਿਵੇਂ ਹੋ ਗਏ ਯਾਰ? ਠੀਕ ਆ, ਹੁਣ ਦੇਖੋ, ਕਿਸੇ ਦੇਸ਼ ਦੀ ਜੇ ਤੁਸੀਂ ਗਿਰਾਵਟ ਕਰਨੀ ਹੋਵੇ, ਉਹਨੂੰ ਥੱਲੇ ਸਿੱਟਣਾ ਹੋਵੇ, ਤਾਂ ਉੱਥੇ ਦੋ ਚੀਜ਼ਾਂ ਸਭ ਤੋਂ ਜ਼ਿਆਦਾ ਕੰਮ ਕਰਦੀਆਂ ਨੇ। ਇੱਕ ਤਾਂ ਆਪਸੀ ਭਾਈਚਾਰਾ ਲੋਕਾਂ ਦਾ ਖਤਮ ਕਰ ਦਿਓ, ਦੂਜਾ ਪੋਲਿਟਿਕਸ ਬਹੁਤ ਗੰਦੇ ਲੈਵਲ ਦੀ ਕਰੋ, ਤਾਂ ਦੇਸ਼ ਜਿਹੜਾ ਹੈਗਾ ਦਿਨੋਂ ਦਿਨ ਥੱਲੇ ਡਿੱਗਦਾ ਜਾਂਦਾ, ਦਿਨੋਂ ਦਿਨ ਥੱਲੇ ਡਿੱਗਦਾ ਜਾਂਦਾ। ਜੇ ਆਹ ਦੋ ਚੀਜ਼ਾਂ ਮੇਜਰ ਇਸ਼ੂ ਨੇ, ਹੋਰ ਵੀ ਬਹੁਤ ਇਸ਼ੂ ਹੋ ਸਕਦੇ ਨੇ, ਇਹ ਦੋ ਮੇਜਰ ਇਸ਼ੂ ਨੇ, ਆਪਸੀ ਭਾਈਚਾਰਾ ਮਤਲਬ ਦੰਗੇ ਦੁੰਗੇ ਚੱਲਦੇ ਰਹਿਣ, ਜਾਂ ਫਿਰ ਸਰਕਾਰਾਂ ਨਾ ਚੱਜ ਦੀਆਂ ਹੋਣ, ਕੰਮ ਦੀਆਂ ਹੋਣ। ਹੁਣ ਇਹਨਾਂ ਦੇਸ਼ਾਂ ਦੀ ਆਪਾਂ ਗੱਲ ਕਰੀਏ, ਚਾਈਨਾ ਦੀ ਗੱਲ ਕਰੀਏ, ਤਾਂ ਚਾਈਨਾ ਦੇ ਵਿੱਚ ਲੋਕਾਂ ਦਾ ਆਪਸ ਦੇ ਵਿੱਚ ਭਾਈਚਾਰਾ ਬਹੁਤ ਆ, ਪ੍ਰੇਮ ਪਿਆਰ ਬਹੁਤ ਆ। ਉਹਦਾ ਕਾਰਨ ਇੱਕ ਇਹ ਆ ਵੀ ਇਹ ਲੋਕ 80% ਨਾਸਤਿਕ ਨੇ। ਹੁਣ ਜਿਹੜਾ ਆਪਸ ਦੇ ਵਿੱਚ ਭਾਈਚਾਰਾ ਖਤਮ ਹੁੰਦਾ ਨਾ, ਉਹ ਹਮੇਸ਼ਾ ਧਰਮਾਂ ਕਰਕੇ ਹੁੰਦਾ। ਜਦੋਂ ਦੋ ਧਰਮਾਂ ਦੀ ਆਪਸ ਦੇ ਵਿੱਚ ਲੜਾਈ ਹੁੰਦੀ ਆ ਤਾਂ ਫਿਰ ਫਿੱਕ ਪੈਂਦੀ ਆ ਲੋਕਾਂ ਦੇ ਵਿੱਚ। ਤਾਂ ਇੱਥੇ ਧਰਮ ਹੀ ਨਹੀਂ ਹੈਗਾ 80% ਲੋਕਾਂ ਦਾ, ਤੇ ਹੌਲੀ ਹੌਲੀ ਲੋਕ ਛੱਡਦੇ ਵੀ ਜਾ ਰਹੇ ਨੇ। ਇੱਥੇ ਕੋਈ ਧਰਨੇ ਲਾਉਣ ਦਾ ਰਿਵਾਜ ਨਹੀਂ, ਇੱਥੇ ਕੋਈ ਸੜਕਾਂ ਜਾਮ ਕਰਨ ਦਾ ਰਿਵਾਜ ਨਹੀਂ। ਹੁਣ ਉਹ ਰਿਵਾਜ ਕਿਉਂ ਨਹੀਂ? ਕਿਉਂਕਿ ਇੱਥੇ ਤੁਸੀਂ ਪੋਲਿਟਿਕਸ ਬਾਰੇ ਗੱਲ ਹੀ ਨਹੀਂ ਕਰ ਸਕਦੇ। ਹੁਣ ਆਪਣੇ ਕੀ ਰਿਵਾਜ ਆ? ਆਪਣੇ ਇਹ ਹੁੰਦਾ ਵੀ ਜਦੋਂ ਕੋਈ ਬੰਦਾ ਕਿਸੇ ਨਾਈ ਦੀ ਦੁਕਾਨ ਤੇ ਵਾਲ ਕਟਾਉਣ ਜਾ ਵੜੇ, ਜਦੋਂ ਤੱਕ ਉਹਦੀ ਵਾਰੀ ਨਹੀਂ ਆਉਂਦੀ, ਓਨਾ ਚਿਰ ਬੰਦਾ ਪੋਲਿਟਿਕਸ ਤੇ ਗੱਲ ਕਰਦਾ ਵੀ ਅੱਜ ਆਹ ਹੋ ਗਿਆ, ਅੱਜ ਆਹ ਹੋ ਗਿਆ, ਅੱਜ ਸਰਕਾਰ ਨੇ ਆਹ ਕਰਤਾ, ਅੱਜ ਸਰਕਾਰ ਨੇ ਉਹ ਕਰਤਾ। ਕਿਸੇ ਸੌਦਾ ਪੱਤਾ ਲੈਣ ਖੜ੍ਹ ਗਏ, ਚਾਰ ਬੰਦੇ ਕਿਤੇ ਇਕੱਠੇ ਹੋ ਗਏ, ਸੱਥ 'ਚ ਬਹਿ ਗਏ, ਉੱਥੇ ਵੀ ਸਰਕਾਰਾਂ ਦੀਆਂ ਗੱਲਾਂ ਹੀ ਚੱਲਦੀਆਂ ਨੇ, ਚਾਹੇ ਹੱਥ 'ਚ ਕੁਛ ਹੋਵੇ ਚਾਹੇ ਨਾ ਹੋਵੇ, ਵੋਟ ਚਾਹੇ ਦਾਰੂ ਪਿੱਛੇ ਪਾ ਦੇ ਬੰਦਾ, ਪਰ ਸਰਕਾਰ ਦੀ ਗੱਲ ਉਹਨੇ ਜ਼ਰੂਰ ਕਰਨੀ ਆ।
ਤੇ ਇੱਥੇ ਸਰਕਾਰ ਦੀ ਬੰਦਾ ਗੱਲ ਨਹੀਂ ਕਰ ਸਕਦਾ, ਕਿਉਂਕਿ ਇੱਥੇ ਇਹਨਾਂ ਕੋਲ ਰਾਈਟ ਹੀ ਨਹੀਂ ਹੈਗਾ ਵੀ ਤੁਸੀਂ ਸਰਕਾਰ ਬਾਰੇ ਬੋਲੋ। ਇਹ ਇੱਕ ਕ੍ਰਾਈਮ ਆ ਸਰਕਾਰ ਬਾਰੇ ਬੋਲਣਾ, ਕਿਉਂਕਿ ਇੱਥੇ ਡੈਮੋਕ੍ਰੇਸੀ ਨਹੀਂ ਹੈਗੀ, ਇੱਥੇ ਡਿਕਟੇਟਰਸ਼ਿਪ ਆ, ਤਾਨਾਸ਼ਾਹ ਰਾਜ ਆ, ਇੱਕੋ ਹੀ ਲੀਡਰ ਆ ਇਹਨਾਂ ਦਾ ਤੇ ਉਸ ਲੀਡਰ ਦੀ ਇਹਨਾਂ ਨੂੰ ਸੁਣਨੀ ਪੈਂਦੀ ਆ। ਜਦੋਂ 10-10, 20-20 ਲੀਡਰ ਮੂਹਰੇ ਲੱਗ ਜਾਂਦੇ ਨੇ ਨਾ, ਤਾਂ ਕਿਸੇ ਦਾ ਦਿਮਾਗ ਕਿਵੇਂ ਕੰਮ ਕਰਦਾ, ਕਿਸੇ ਦਾ ਦਿਮਾਗ ਕਿਵੇਂ ਕੰਮ ਕਰਦਾ, ਸੋ ਵੰਡੀ ਪੈ ਜਾਂਦੀ ਆ। ਇੱਥੇ ਇਹਨਾਂ ਦਾ ਇੱਕੋ ਹੀ ਲੀਡਰ ਆ, ਉਹੀ ਮੂਹਰੇ ਲੱਗਿਆ ਹੋਇਆ ਤੇ ਸਾਰਿਆਂ ਨੂੰ ਉਸੇ ਦੀ ਸੁਣਨੀ ਪੈਂਦੀ ਆ। ਤੇ ਉਹਦੇ ਕਰਕੇ ਫਿਰ ਜਿਹੜਾ ਲੀਡਰ ਇਹਨਾਂ ਦਾ ਸੋਚਦਾ ਸਮਝਦਾ, ਉਹ ਇੱਕ ਪਾਸੇ ਰਾਹ ਨੂੰ ਜਾਂਦੇ ਨੇ। 2 ਸਾਲਾਂ ਨੂੰ ਤਾਂ 4 ਸਾਲਾਂ ਨੂੰ ਉਹ ਬੰਦੇ ਸਹੀ ਹੋ ਜਾਂਦੇ ਨੇ। ਪਰ ਜੇ 5-5, 10-10 ਲੀਡਰਾਂ ਦੀ ਸੁਣਨੀ ਪੈਂਦੀ ਆ, ਫਿਰ ਆਪਸੀ ਖਹਿਬਾਜ਼ੀ ਵੀ ਹੋ ਜਾਂਦੀ ਆ, ਕਿੜ ਕੱਢਣ ਲੱਗ ਜਾਂਦੇ ਨੇ ਵੀ ਇਹਨੇ ਐਂ ਕਰਤਾ, ਚਾਹੇ ਉਹ ਬੰਦਾ ਫਾਇਦਾ ਹੀ ਕਰ ਰਿਹਾ ਹੋਵੇ, ਤਾਂ ਦੂਜਾ ਬੰਦਾ ਕਹੂਗਾ ਵੀ ਮੈਂ ਨਵੀਂ ਸਰਕਾਰ 'ਚ ਆਇਆ ਤਾਂ ਮੈਂ ਤਾਂ ਇਹ ਤੋਂ ਉਲਟ ਕਰੂੰਗਾ, ਚਾਹੇ ਉਹ ਫਾਇਦਾ ਕਰਦਾ ਸੀ, ਚਾਹੇ ਉਹ ਨੁਕਸਾਨ ਕਰਦਾ ਸੀ। ਸੋ ਇਹ ਦੋ ਮੇਜਰ ਇਸ਼ੂ ਮੈਨੂੰ ਇਹਨਾਂ ਕੰਟਰੀਆਂ ਦੇ ਲੱਗੇ ਵੀ ਧਰਮਾਂ ਦੀ ਲੜਾਈ ਨਹੀਂ ਹੈਗੀ, ਆਪਸੀ ਲੋਕਾਂ ਦਾ ਪ੍ਰੇਮ ਪਿਆਰ ਬਹੁਤ ਆ। ਮੈਂ ਕੋਈ ਬੰਦਾ ਇੱਥੇ ਖਹਿੰਦਾ ਨਹੀਂ ਦੇਖਿਆ, ਕੋਈ ਬੰਦਾ ਇੱਥੇ ਲੜਦਾ ਨਹੀਂ ਦੇਖਿਆ। ਲੜਦੇ ਹੋਣਗੇ, ਪਰ ਜਿੰਨਾ ਕੁ ਮੈਂ ਦੇਖ ਲਿਆ 10-12 ਦਿਨਾਂ ਦੇ ਵਿੱਚ ਇੰਨਾ ਘੁੰਮ ਘੰਮ ਕੇ ਬਾਜ਼ਾਰਾਂ ਬਜ਼ੂਰਾਂ 'ਚ, ਮੈਂ ਨਹੀਂ ਕੋਈ ਲੜਾਈ ਹੁੰਦੀ ਦੇਖੀ। ਦੂਜਾ ਵੀ ਤੁਸੀਂ ਸਰਕਾਰ ਬਾਰੇ ਬੋਲ ਨਹੀਂ ਸਕਦੇ, ਡਿਕਟੇਟਰਸ਼ਿਪ ਆ, ਤਾਨਾਸ਼ਾਹ ਜੀ। ਸੋ ਇਹ ਕੁਛ ਕੁ ਗੱਲਾਂ ਮੈਨੂੰ ਇਹਨਾਂ ਦੀ ਜਿਹੜੀ ਟੈਕਨੋਲੋਜੀ ਆ ਜਾਂ ਦਿਨੋਂ ਦਿਨ ਦੇਸ਼ ਤਰੱਕੀ ਕਰ ਰਹੇ ਨੇ, ਤਾਂ ਇਹ ਮੈਨੂੰ ਕਾਰਨ ਇਹਦੇ ਪਿੱਛੇ ਲੱਗਿਆ। ਤੁਹਾਡੀ ਕੀ ਰਾਏ, ਤੁਸੀਂ ਆਪਦੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਆਸ ਕਰਦੇ ਹਾਂ ਵੀ ਆਪਣਾ ਵੀ ਦੇਸ਼ ਹੌਲੀ ਹੌਲੀ ਤਰੱਕੀ ਕਰੇ, ਨਵੇਂ ਰਾਹ ਤੇ ਆਵੇ। ਟਾਈਮ ਲੱਗੂਗਾ, ਪਰ ਇੰਨਾ ਵੀ ਟਾਈਮ ਨਾ ਲੱਗੇ ਵੀ ਉਦੋਂ ਤੱਕ ਇਹ ਬੰਦੇ ਆਪਦੇ ਚੰਦ ਤੇ ਪਲਾਟ ਕੱਟ ਦੇਣ ਤੇ ਆਪਾਂ ਉੱਥੇ ਇੰਡੀਆ 'ਚ ਹੀ ਰੁਲੀ ਜਾਈਏ। ਠੀਕ ਹੈ, ਸੋ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ ਜੀ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਕਿਵੇਂ ਲੱਗੀਆਂ ਤੁਹਾਨੂੰ ਚੀਜ਼ਾਂ? ਆਨੰਦ ਆ ਰਿਹਾ ਚਾਈਨਾ ਦੇ ਟੂਰ ਦੇ ਵਿੱਚ? ਇੰਟਰਸਟਿੰਗ ਚੀਜ਼ਾਂ ਨੇ, ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲ ਰਹੀਆਂ ਨੇ ਮੈਨੂੰ ਵੀ ਤੇ ਸ਼ਾਇਦ ਮੇਰੇ ਦੇਖਣ ਵਾਲੇ ਕਈ ਜਿਹੜੇ ਸਬਸਕ੍ਰਾਈਬਰ ਨੇ ਉਹਨਾਂ ਨੂੰ ਵੀ। ਸੋ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਆਪਾਂ ਸ਼ਹਿਰ ਦੀ ਛੱਤ ਤੇ ਖੜ੍ਹੇ ਹਾਂ। ਆਹ ਦੇਖੋ, ਪੌੜੀਆਂ ਚੜ੍ਹ ਕੇ ਮੈਂ ਉੱਪਰ ਆ ਗਿਆ। ਐਵੇਂ ਆ ਮਾਹੌਲ ਜੀ ਆਲੇ ਦੁਆਲੇ ਦਾ। ਬਿਲਡਿੰਗਾਂ ਦੇਖੋ ਤੁਸੀਂ ਕਿੱਡੀਆਂ ਉੱਚੀਆਂ ਉੱਚੀਆਂ ਨੇ। ਕਰ ਦਿਓ ਜੀ ਸ਼ੇਅਰ ਦੱਬ ਕੇ ਵੀਡੀਓ ਨੂੰ।